ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਪ੍ਰਭਜੋਤ ਕੌਰ। ਪੰਜਾਬੀ ਗਾਇਕ ਬੀ ਪਰਾਕ ਤੋਂ ਬਾਅਦ ਹੁਣ ਬੱਬੂ ਮਾਨ ਦੇ ਲਾਈਵ ਸ਼ੋਅ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਲਾਈਵ ਸ਼ੋਅ ਦੌਰਾਨ ਭਾਰੀ ਹੰਗਾਮਾ ਹੋਇਆ ਹੈ। ਦਰਅਸਲ ਇਸ ਲਾਈਵ ਸ਼ੋਅ ਦੌਰਾਨ ਨੌਜਵਾਨਾਂ ਦੀ ਕਿਸੇ ਗੱਲ ਨੂੰ ਲੈ ਕੇ ਆਪਸ 'ਚ ਬਹਿਸ ਹੋ ਗਈ, ਜਿਸ ਮਗਰੋਂ ਪੈਂਤੀ ਤੋਂ ਚਾਲੀ ਨੌਜਵਾਨ ਨੇ ਦੋ ਨੌਜਵਾਨਾਂ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਹੈ। ਇਸੇ ਦੌਰਾਨ ਕਈ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਹੁਣ ਉਹਨਾਂ ਨੂੰ ਹਸਪਤਾਲ ਲੈ ਜਾਇਆ ਗਿਆ ਹੈ। ਜਾਣਕਾਰੀ ਮੁਤਾਬਿਕ ਹਸਪਤਾਲ 'ਚ ਦਾਖਲ ਵਿਅਕਤੀ ਨੇ ਦੱਸਿਆ ਕਿ ਉਹ ਆਪਣੀ ਪਤਨੀ, ਬੱਚਿਆਂ ਸਮੇਤ ਤੇ ਸਾਲੀ ਨਾਲ ਬਾਬਾ ਫਰੀਦਕੋਟ ਕਾਲਜ 'ਚ ਚੱਲ ਰਹੇ ਬੱਬੂ ਮਾਨ ਦੇ ਪ੍ਰੋਗਰਾਮ 'ਚ ਸ਼ਾਮਿਲ ਹੋਣ ਲਈ ਗਿਆ ਸੀ। ਜਦੋਂ ਸ਼ਾਮ ਕਰੀਬ ਸਾਢੇ ਚਾਰ ਵਜੇ ਉੱਥੇ ਅੰਦਰ ਦਾਖਲ ਹੋਏ ਤਾਂ ਕੁਝ ਨੌਜਵਾਨਾਂ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਸੀ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੌਜਵਾਨਾਂ ਨੇ ਉਸ ਦੀ ਪਤਨੀ ਤੇ ਸਾਲੀ ਦੇ ਉੱਪਰ ਗਲਤ ਟਿੱਪਣੀਆਂ ਕੀਤੀਆਂ, ਜਿਸ ਦਾ ਉਸਨੇ ਵਿਰੋਧ ਕੀਤਾ। ਇਸੇ ਦੌਰਾਨ ਮੁਲਜ਼ਮਾਂ ਨੇ ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਉਸਨੇ ਦੱਸਿਆ ਕਿ ਕਿਸੇ ਨੇ ਵੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਲਗਾਤਾਰ ਵੀਡੀਓ ਹੀ ਬਣਾਈ ਜਾ ਰਹੀ ਸੀ।
ਆਪ ਮੇਰਾ ਨਾਂ ਹਰਪ੍ਰੀਤ ਹੈ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ? ਕੀ ਹੋਇਆ, ਕੀ ਮਾਮਲਾ ਕੀ ਹੋਇਆ ਜੀ?
ਆਪਣਾ ਉੱਥੇ ਲੇਡੀਜ਼ ਨੂੰ ਮਿਸਬਿਹੇਵ ਕਰਦੇ ਸੀ ਉੱਥੇ।
ਕਿੱਥੇ?
ਆਪਣਾ ਬਾਬਾ ਫਰੀਦ ਕਾਲਜ ਅੰਦਰ ਫੰਕਸ਼ਨ ਨਹੀਂ ਹੋਇਆ ਆਪਣਾ, ਮੈਂ ਅਸੀਂ ਫੈਮਿਲੀ ਨਾਲ ਉੱਠ ਕੇ ਦੇਖਣ।
ਅੱਛਾ।
ਅਤੇ ਆਪਣਾ ਉੱਥੇ ਮੰਡੀਰ ਸੀਗੀ, ਉਹ ਪਹਿਲਾਂ ਵੀ ਲੜ ਕੇ ਆਏ ਸੀ, ਅਗਾਂਹ ਵੀ ਲੜਨ ਜਾਂਦੇ ਸੀਗੇ। ਅਤੇ ਆਪਣਾ ਲੇਡੀਜ਼ ਨਾਲ ਦੋਨਾਂ ਨਾਲ ਮਿ ਮੇਰੀ ਮਿਸਿਸ ਨਾਲ ਅਤੇ ਆਪਣੀ ਮੇਰੀ ਸਾਲੀ ਨਾਲ, ਦੋਨਾਂ ਨਾਲ ਮਿਸਬਿਹੇਵ ਕਰਕੇ ਅੱਗੇ ਜਾਣ ਲੱਗੇ ਸੀਗੇ। ਮੈਂ ਕਹਿ ਤਾ ਬਈ ਦੇਖ ਕੇ ਥੋੜ੍ਹਾ ਜਿਹਾ ਧਿਆਨ ਨਾਲ, ਅਤੇ ਬਸ ਇੰਨਾ ਹੀ ਕਹਿਣ ਦੀ ਦੇਰ ਸੀ, ਉਹਨਾਂ ਨੇ ਕਿਸੇ ਨੇ ਕਿਰਪਾਨ ਕੱਢ ਲਈ, ਕਿਸੇ ਨੇ ਕੀ ਕੱਢ ਲਿਆ, ਕਿਸੇ ਨੇ ਕਿਰਚ ਕੱਢ ਲਈ। ਅਤੇ ਸਭ ਇੱਕੋ ਦਮ ਤੀਹ ਪੈਂਤੀ ਚਾਲੀ ਜਣੇ ਸੀਗੇ, ਸਭ ਇੱਕੋ ਦਮ ਹੀ ਪੈ ਗਏ।
ਕੀ ਲੱਗਦਾ ਵੀ ਐਡਾ ਵੱਡਾ ਫੰਕਸ਼ਨ ਕਰਾਇਆ ਗਿਆ, ਉੱਥੇ ਸਿਕਿਉਰਿਟੀ ਪ੍ਰਬੰਧ ਕੀਤੇ ਕਿ ਨਹੀਂ?
ਸਿਕਿਉਰਟੀ ਦਾ ਇੱਕ ਪਰਸੈਂਟ ਨਹੀਂ ਪ੍ਰਬੰਧ ਵੀਰੇ, ਨਾ ਕੋਈ ਮੁਲਾਜ਼ਮ ਨਾ ਹੋਰ ਮੁਲਾਜ਼ਮ ਫਿਰਦੇ ਸੀ, ਕੋਈ ਕਿਸੇ ਦੇ ਧਿਆਨ 'ਚ ਸੀ, ਆਪਦੇ 'ਚ ਸੀ।
ਕਿੱਡਾ ਕੁ ਵੱਡਾ ਇਵੈਂਟ ਸੀਗਾ ਜੀ ਗੱਲ?
ਹਾਂਜੀ।
ਕਿੱਡਾ ਕੁ ਵੱਡਾ ਇਵੈਂਟ ਸੀਗਾ?
ਬਹੁਤ।
ਕਿੱਡਾ ਕੁ ਵੱਡਾ ਫੰਕਸ਼ਨ ਸੀਗਾ?
ਫੰਕਸ਼ਨ ਤਾਂ ਬਹੁਤ ਵੱਡਾ ਸੀ।
ਤਾਂ ਸਿਕਿਉਰਿਟੀ ਦਾ ਪ੍ਰਬੰਧ ਸੀਗਾ?
ਸਿਕਿਉਰਟੀ ਦਾ ਜ਼ੀਰੋ ਪਰ ਜ਼ੀਰੋ ਪ੍ਰਬੰਧ ਸੀ, ਇੱਕ ਪਰਸੈਂਟ ਦਾ ਨਹੀਂ ਸੀ। ਕੋਲੇ ਖੜ੍ਹੇ, ਸਿਕਿਉਰਟੀ ਖੜ੍ਹੀ ਸੀ ਕੋਲੇ, ਸਭ ਪਾਸੇ ਹੋ ਕੇ ਖੜ੍ਹ ਕੇ, ਕੋਲੇ ਖੜ੍ਹ ਕੇ ਉਹ ਪੈਂਤੀ ਚਾਲੀ ਜਣਿਆਂ ਨੇ ਹਮਲਾ ਕੀਤਾ ਸਾਡੇ 'ਤੇ, ਅਤੇ ਸਿਕਿਉਰਟੀ ਇੱਕ ਵੀ ਮਦਦ ਲਈ ਨਹੀਂ ਆਇਆ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਰਮਿੰਦਰ ਆ।
ਕੀ ਮਾਮਲਾ ਕੀ ਹੋਇਆ?
ਅਸੀਂ ਜੀ ਬਾਹਰੋਂ ਆਏ ਸੀਗੇ, ਤੁਰ ਫਿਰ ਕੇ ਗੇੜਾ ਕੱਢ ਕੇ ਆਈ ਜਾਂਦੇ ਸੀਗੇ। ਅਸੀਂ ਜਦੋਂ ਦੇਖਿਆ ਗੇਟ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀਗੀ। ਜਦੋਂ ਅਸੀਂ ਅੰਦਰ ਗਏ ਤੇ ਬਾਈ ਡਿੱਗਿਆ ਹੋਇਆ ਸੀਗਾ ਉਹ, ਅਸੀਂ ਉਹਨਾਂ ਨੂੰ ਪਾਣੀ ਪੂਣੀ ਪਿਆਇਆ, ਬੇਹੋਸ਼ ਸੀਗਾ। ਇਹਨਾਂ ਤੇ ਦੋਵੇਂ ਫੈਮਲੀਆਂ ਸੀਗੀਆਂ, ਇਹਨਾਂ ਤੇ ਪੂਰਾ ਚਾਲੀ ਪੰਜਾਹ ਜਣਿਆਂ ਨੇ ਹਮਲਾ ਕੀਤਾ, ਕਿਰਪਾਨਾਂ ਤੇ ਸਾਰਾ ਕੁਝ ਸੀਗਾ ਜੀ ਉਹਨਾਂ ਕੋਲੇ। ਸਾਰੇ ਮੁੰਡੇ ਫਰਾਰ ਹੋ ਗਏ, ਕੋਈ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀਗਾ ਜੀ। ਠੀਕ ਹੈ ਜੀ।
ਫੰਕਸ਼ਨ ਕੀ ਸੀਗਾ ਜੈਫਾ ਕੀ?
ਫੰਕਸ਼ਨ ਅੱਜ ਉੱਥੇ ਉਹ ਸੀਗਾ ਜੀ ਆਪਣਾ, ਕੀ ਨਾਂ ਲੈਂਦੇ ਹੁੰਦੇ ਆ ਆਪਣਾ।
ਹੈਂ ਲਾਈਵ ਸ਼ੋਅ ਸੀਗੇ ਬੱਬੂ ਮਾਨ ਦਾ ਜੀ ਉੱਥੇ।
ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀਗਾ?
ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਸੀ ਜੀ, ਬਹੁਤ ਲੱਖਾਂ ਲੋਕ ਸੀਗੇ ਉੱਥੇ।
ਕੀ ਲੱਗਦਾ ਵੀ ਸਿਕਿਉਰਿਟੀ ਪ੍ਰਬੰਧ ਹੋਣੇ ਚਾਹੀਦੇ ਸੀਗੇ?
ਹੋਣਾ ਚਾਹੀਦਾ ਸੀਗਾ ਜੀ। ਸਿਕਿਉਰਿਟੀ ਕਹਿੰਦੇ ਸਾਈਡ ਤੇ ਹੋ ਕੇ ਖੜੀ ਰਹੀ, ਅਸੀਂ ਜਾ ਕੇ ਬਾਈ ਨੂੰ ਆਪ ਚੱਕਿਆ ਉੱਥੇ, ਬੇਹੋਸ਼ ਪਿਆ ਸੀਗਾ, ਬਾਈ ਦੀ ਵਾਈਫ ਉੱਥੇ ਖੜੀ ਸੀਗੀ। ਜਦੋਂ ਅਸੀਂ ਗੱਲਬਾਤ ਕੀਤੀ, ਸਾਡੇ ਰਿਲੇਟਿਵ ਨਿਕਲੇ ਜੀ ਇਹ। ਠੀਕ ਆ ਜੀ। ਉਦੋਂ ਬਾਅਦ ਚੋਂ ਅਸੀਂ ਇਹਨਾਂ ਨੂੰ ਉਹ ਕੀਤਾ, ਉੱਥੋਂ ਐਂਬੂਲੈਂਸ 'ਚ ਪਾਇਆ, ਦੂਜੇ ਬਾਈ ਨੂੰ ਗੱਡੀ ਦੇ ਕੇ ਭੇਜਿਆ, ਪਿੱਛੇ ਅਸੀਂ ਆਪ ਆਏ ਹਾਂ ਜੀ ਚਾਰ ਜਣੇ। ਫਿਰ ਜਾ ਕੇ ਅਸੀਂ ਗੱਲਬਾਤ ਕੀਤੀ, ਹੁਣ ਪਰਚਾ ਉਹ ਫਾਈਲ ਭਰਵਾਈ ਹੈ ਜੀ, ਸਾਰਾ ਕੁਛ ਕੀਤਾ।
ਜ਼ਖਮੀ ਕਿੰਨੇ ਨੇ ਹੋਏ ਆ?
ਜ਼ਖਮੀ ਦੋ ਜਣੇ ਹੋਏ ਆ ਜੀ।
ਜਨਾਨੀਆਂ ਵੀ ਲੱਗੀਆਂ ਨੇ?
ਜਨਾਨੀ ਦੇ ਵੀ ਵੱਜੀ ਆ ਜੀ ਹੱਥ ਤੇ ਜੀ, ਭਾਬੀ ਦੇ ਵੀ ਇੱਕ ਦੇ, ਇੱਕ ਮਤਲਬ ਵਾਈ ਮੁੰਡੇ ਦੇ ਵਾਈਫ ਦੇ ਵੀ ਵੱਜੀ ਆ ਜੀ ਇੱਕ ਜਣੇ ਦੀ। ਠੀਕ ਆ ਜੀ। ਬੱਚਾ ਨਾਲ ਸੀਗਾ ਜੀ ਇੱਕ ਚਾਰ ਪੰਜ ਸਾਲਾਂ ਦਾ ਜੀ, ਉਹਦੇ ਵੱਜ ਜਾਂਦੀ ਤਾਂ ਬਹੁਤ ਜ਼ਿਆਦਾ ਉਹ ਹੋਣਾ ਸੀ, ਮਾੜਾ ਹੋਣਾ ਸੀਗਾ ਜੀ। ਆਪਾਂ ਉਹਨਾਂ ਨੂੰ ਜਾ ਕੇ ਸਾਰਾ ਹੈਂਡਲ ਕੀਤਾ, ਉੱਥੇ ਕਿਸੇ ਕੋਈ ਨੇੜੇ ਨਹੀਂ ਲੱਗਿਆ ਜੀ ਸਿਕਿਉਰਿਟੀ ਵਾਲਾ। ਉਸ ਤੋਂ ਬਾਅਦ ਚੋਂ ਕਹਿੰਦੇ ਕਿ ਅਸੀਂ ਮੋਟਰਸਾਈਕਲ ਲੈ ਕੇ ਆਏ ਹਾਂ, ਅਸੀਂ ਐਂ ਕੀਤਾ, ਯੋਂ ਕੀਤਾ, ਸਾਰਾ ਕੁਛ ਮਸਾਂ ਅਸੀਂ ਇੱਥੇ ਲੈ ਕੇ ਆਏ ਹਾਂ ਜੀ।